ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਇੱਕ ਬਰਸਨ ਦੀ ਫਸਲ ਵਾ ਤੇ ਉਹਨੂੰ ਵੱਢਣ ਡੇ ਨੇ। ਲਗਭਗ ਤੁਸੀਂ ਵੇਖ ਸਕਦੇ ਹੋ ਬਰਸਨ ਇਹ ਹੁਣ ਪੱਕ ਹੀ ਚੱਲਿਆ ਵਾ ਤੇ ਪੱਕਣ ਤੋਂ ਬਾਅਦ ਇਹ ਹੁਣ ਸੁੱਕ ਵੀ ਜਾਏਗਾ ਥੋੜੇ ਕੁ ਦਿਨਾਂ ਬਾਅਦ, ਜੇ ਇਹਨੂੰ ਪਾਣੀ ਪੂਣੀ ਨਾ ਆਇਆ। ਤੇ ਹੁਣ ਇਹਨੂੰ ਕ- ਆਖਰੀ ਕਟਾਈ ਕਰ ਰਹੇ ਆ ਤੇ ਇਹਦੇ ਵਿੱਚ ਸੁੰਡੀ ਬਹੁਤ ਹੀ ਜ਼ਿਆਦਾ ਪੈ ਰਹੀ ਹੈ, ਪੈ ਪੈ ਗਈ ਹੈ। ਤੇ ਉਹ ਸੁੰਡੀਆਂ ਹੁਣ ਤੁਸੀਂ ਵੇਖ ਸਕਦੇ ਆ ਕਾਂ ਤੇ ਆ ਸਹਿੜਕਾਂ ਖਾ ਰਹੀਆਂ ਨੇ ਤੇ ਆਪਣਾ ਪੇਟ ਭਰ ਰਹੀਆਂ ਨੇ। ਤੇ ਇਹਨਾਂ ਵਾਸਤੇ ਤੇ ਇਹ ਚੰਗੀਆਂ ਨੇ, ਤੇ ਪਰ ਜਦੋਂ ਇਹ ਸਾਡੀਆਂ ਮੱਝਾਂ ਗਾਵਾਂ ਮਤਲਬ ਖਾ ਲੈਂਦੀਆਂ ਨੇ ਜ਼ਿਆਦਾ ਤੇ ਉਦੋਂ ਥੋੜ੍ਹਾ ਜਿਹਾ ਬਿਮਾਰ ਜਾਂ ਵਾਹ ਜੀ ਜਿਹਨੂੰ ਕਹਿੰਦੇ ਉਹ ਲੱਗ ਜਾਂਦੀ ਹੈ। ਤੇ ਪਰ ਆਹ ਵੇਖੋ ਤੁਸੀਂ, ਇਹ ਰੱਬ ਦੇ ਰੰਗ ਨੇ ਤੇ ਇਹਨਾਂ ਨੂੰ ਹੁਣ ਨਜ਼ਾਰੇ ਲੱਗੇ ਨੇ, ਇਹ ਚੁੱਗ ਚੁੱਗ ਕੇ ਵਿੱਚ ਖਾਣ ਡੀਆਂ ਨੇ। ਤੇ ਤੁਹਾਨੂੰ ਸੁੰਡੀ ਦਿਖਾ ਦਿੰਦਾ ਇੱਥੋਂ ਕਿਹੋ ਜਿਹੀ ਸੁੰਡੀ ਹੁੰਦੀ ਹੈ ਤੇ ਜਿਹੜੀ ਪੱਠਿਆਂ ਦੇ ਵਿੱਚ ਹੁੰਦੀ ਹੈ ਤੇ ਇਹ ਜਿਹੜੀ ਇਹ ਖਾਂਦੇ ਨੇ। ਤੇ ਆਹ ਸੁੰਡੀ ਜੀ ਤੁਸੀਂ ਵੇਖ ਸਕਦੇ ਹੋ, ਇਹ ਹੁਣ ਇਕੱਠੀ ਜਿਹੀ ਹੋ ਗਈ ਏ, ਇਹ ਫੜਦੇ ਹੱਥ ਦੇ ਵਿੱਚ ਆਉਂਦੇ ਆ ਤੇ ਇਹ ਇਹ ਖਾਂਦੇ ਨੇ ਤੇ ਆਪਣਾ ਢਿੱਡ ਭਰਦੇ ਨੇ। ਤੇ ਇਹ ਕਾਫੀ ਮਾਤਰਾ ਵਿੱਚ ਆ ਜਾਂਦੇ ਜਦੋਂ ਮੈਂ ਪੱਠੇ ਵੱਢਦਾ ਵਾਂ। ਤੇ ਆਹ ਪੱਠੇ ਢੇਰੀਆਂ 'ਚ ਵੱਢੇ ਨੇ ਤੇ ਨਾਲ ਨਾਲ ਹੀ ਮਗਰ ਮਗਰ ਖਾਈ ਜਾਂਦੇ ਨੇ। ਤੇ ਆਹ ਸਹਿੜਕਾਂ ਤੁਸੀਂ ਵੇਖ ਸਕਦੇ ਹੋ ਖਾਣ ਡੀਆਂ ਨੇ। ਤੇ ਬਰਸਨ ਵੀ ਤੁਸੀਂ ਵੇਖ ਸਕਦੇ ਹੋ ਵੀ ਇਹ ਪੱਕ ਗਿਆ, ਆਖਰੀ ਲੋ ਆ। ਤੇ ਇਹਦੇ ਵਿੱਚ ਬਾਰਿਸ਼ ਦਾ ਮੌਸਮ ਸੀ ਤੇ ਆਹ ਸੁੰਡੀਆਂ ਪੈ ਗਈਆਂ ਨੇ। ਆਹ ਸੁੰਡੀ ਵੇਖ ਸਕਦੇ ਹੋ ਜਿਹੜੀ ਪਈ ਹੈ ਤੇ ਇਹੋ ਹੀ ਖਾਣ ਡੇ ਨੇ ਕਾਂ ਤੇ ਖਾ ਕੇ ਨਜ਼ਾਰੇ ਲੈਣ ਡੇ ਨੇ, ਆਪਣਾ ਢਿੱਡ ਭਰਨ ਡੇ ਨੇ। ਤੇ ਵੇਖ ਸਕਦੇ ਹੋ ਤੁਸੀਂ। ਸੋ ਇਹੋ ਇੱਕ ਵੀਡੀਓ ਸਾਂਝੀ ਕਰਨੀ ਸੀ। ਆ ਬਰਸਨ ਨੂੰ ਸੁੰਡੀ ਪਈ ਹੈ ਤੇ ਕਾਂ ਖਾ ਰਹੇ ਨੇ। ਪਰ ਜਦੋਂ ਇਹ ਜ਼ਿਆਦਾ ਪੈ ਜਾਂਦਾ, ਨਿਰਾ ਹੀ ਪੈ ਜਾਂਦਾ ਆਪਣੇ ਅ, ਜਾਨਵਰਾਂ ਨੂੰ, ਤੇ ਉਦੋਂ ਇਹ ਸੁੰਡੀ ਖਰਾਬ ਕਰਦੀ ਏ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਜਦੋਂ ਵੱਢ ਕੇ ਇਹਨੂੰ ਝਾੜ ਝੂੜ ਲਈਦਾ, ਸੁੰਡੀ ਝਾੜ ਲਈਦੀ ਏ। ਤੇ ਜਦੋਂ ਕੁਤਰਨਾ ਵਾ ਤੇ ਉਦੋਂ ਫਿਰ ਸੁੰਡੀ ਇਹ ਮਤਲਬ ਝਾੜ ਦਈਦੀ ਏ ਤੇ ਫਿਰ ਇਹ ਇਹ ਮਤਲਬ ਘਟ ਜਾਂਦੀ ਏ। ਸੋ ਜਿਹਦੇ ਨਾਲ ਹੁਣ ਗੁਜ਼ਾਰਾ ਹੋਈ ਜਾਂਦਾ ਵਾ। ਤਾਂ ਤੁਸੀਂ ਵੇਖ ਸਕਦੇ ਹੋ ਸੁੰਡੀ ਬਹੁਤ ਮਾਤਰਾ ਦੇ ਵਿੱਚ ਪਈ ਸੀ, ਆਹ ਸੁੰਡੀ, ਤੇ ਇਹੋ ਹੀ ਹੁਣ ਕਾਂ ਤੇ ਸਹਿੜਕਾਂ ਖਾ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ।